ਪਤੀ ਪਤਨੀ ਨੇ ਸੁਨਿਆਰੇ ਦੀ ਦੁਕਾਨ ਤੇ ਕੀਤਾ ਕਾਰਨਾਮਾ, ਸੋਨੇ ਦੀਆਂ ਵਾਲੀਆਂ ਦੇਖਦੇ ਬਹਾਨੇ ਕਰ ਗਏ ਵੱਡਾ ਕਾਂਡ, ਵੀਡੀਓ CCTV ਕੈਮਰੇ ਦੇ ਵਿੱਚ ਹੋਈ ਕੈਦ। ਅੰਮ੍ਰਿਤਸਰ ਵੇਰਕਾ ਇਲਾਕੇ ਦੇ ਵਿੱਚ ਇੱਕ ਛਾਤਰ ਪਤੀ ਪਤਨੀ ਵੱਲੋਂ ਸੁਨਿਆਰੇ ਦੀ ਦੁਕਾਨ ਦੇ ਉੱਪਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਕਿ CCTV ਵੀਡੀਓ ਵੀ ਸਾਹਮਣੇ ਆਈ ਹੈ। CCTV ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਪਤੀ ਪਤਨੀ ਸੋਨੇ ਦੀਆਂ ਵਾਲੀਆਂ ਖਰੀਦਣ ਲਈ ਦੁਕਾਨ ਦੇ ਅੰਦਰ ਜਾਂਦੇ ਨੇ ਤੇ ਵੱਖ-ਵੱਖ ਵਾਲੀਆਂ ਦੇਖਣ ਤੋਂ ਬਾਅਦ ਦੁਕਾਨ ਤੋਂ ਚਲੇ ਜਾਂਦੇ ਨੇ ਅਤੇ ਇਸ ਦੌਰਾਨ ਉਹ ਇੱਕ ਸੋਨੇ ਦੀ ਵਾਲੀਆਂ ਦੀ ਜੋੜੀ ਵੀ ਆਪਣੇ ਨਾਲ ਲੈ ਜਾਂਦੇ ਨੇ। ਇਸ ਸੰਬੰਧੀ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਇੱਕ ਪਤੀ ਪਤਨੀ ਉਸ ਦੀ ਦੁਕਾਨ ਦੇ ਉੱਪਰ ਆਏ ਅਤੇ ਸੋਨੇ ਦੀਆਂ ਵਾਲੀਆਂ ਦੇਖਣ ਲਈ ਕਹਿਣ ਲੱਗੇ। ਜਦੋਂ ਉਸ ਵੱਲੋਂ ਵੱਖ-ਵੱਖ ਡਿਜ਼ਾਈਨ ਵਾਲੀਆਂ ਵਾਲੀਆਂ ਉਹਨਾਂ ਨੂੰ ਦਿਖਾਈਆਂ ਗਈਆਂ ਤਾਂ ਸ਼ਾਤਰ ਪਤੀ ਪਤਨੀ ਵੱਲੋਂ ਸੋਨੇ ਦੀਆਂ ਬਾਲੀਆਂ ਦਾ ਇੱਕ ਜੋੜਾ ਹੇਠਾਂ ਸੁੱਟ ਲਿਆ ਤੇ ਉਸ ਤੋਂ ਬਾਅਦ ਉਸ ਨੂੰ ਲੁਕੋ ਲਿਆ ਤੇ ਬਾਅਦ ਦੇ ਵਿੱਚ ਏਟੀਐਮ ਚੋਂ ਪੈਸੇ ਕਢਵਾਉਣ ਦੇ ਬਹਾਨੇ ਦੋਵੇਂ ਪਤੀ ਪਤਨੀ ਉੱਥੋਂ ਗਾਇਬ ਹੋ ਗਏ। ਜਦੋਂ ਦੁਕਾਨਦਾਰ ਨੂੰ ਪਤਾ ਚੱਲਿਆ ਤਾਂ ਉਸਦੇ ਸੋਨੇ ਦੀਆਂ ਬਾਲੀਆਂ ਦਾ ਇੱਕ ਜੋੜਾ ਘੱਟ ਸੀ ਤੇ ਉਹਨਾਂ ਨੇ CCTV ਕੈਮਰੇ ਜਦੋਂ ਚੈੱਕ ਕੀਤੇ ਤਾਂ ਉਹਨਾਂ ਦੇ ਵਿੱਚ ਪਤਾ ਲੱਗਿਆ ਕਿ ਦੋਵੇਂ ਪਤੀ ਪਤਨੀ ਜਿਹੜੇ ਨੇ ਸੋਨੇ ਦੀਆਂ ਬਾਲੀਆਂ ਲੈ ਕੇ ਫਰਾਰ ਹੋ ਗਏ ਨੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਭਾਈ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਜੌੜਾ, ਵੇਰਕਾ ਬਟਾਲਾ ਰੋਡ।
ਕਿਹੜਾ ਏਰੀਆ ਇਹ? ਹਾਂ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ। ਉਹਨਾਂ ਆ ਕੇ ਕਿਹਾ, ਮੈਨੂੰ ਵਾਲੀਆਂ ਵਿਖਾਓ। ਮੈਂ ਵਾਲੀਆਂ ਵਿਖਾਈਆਂ, ਕਹਿੰਦੇ ਇਹ ਨਹੀਂ, ਇਹ ਤੋਂ ਵਧੀਆ ਥੋੜ੍ਹੀਆਂ ਹੋਰ ਵਿਖਾਓ, ਹੈਵੀ ਵਿਖਾਓ। ਮੈਂ ਉਹਨਾਂ ਨੂੰ ਹੋਰ ਡੱਬਾ ਵਿਖਾਇਆ ਵਾ, ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ ਤਿੰਨ ਸਾਢੇ ਤਿੰਨ ਗ੍ਰਾਮ ਦਾ ਕਢਾ ਕੇ ਬਾਹਰ ਰਖਾ ਲਿਆ। ਕਹਿੰਦੇ ਵੀ ਤੁਸੀਂ ਇੰਝ ਕਰੋ, ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ, ਥੋੜ੍ਹੀਆਂ ਭਾਰੀਆਂ ਵਾਲੀਆਂ ਵਿਖਾਓ। ਮੈਂ ਡੱਬਾ ਕੱਢ ਕੇ ਹੋਰ ਲਿਆ ਕੇ ਵਿਖਾਇਆ ਵਾ, ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਏ ਆ। ਕਹਿੰਦੇ ਵੀ ਸਾਨੂੰ ਬਾਹਰ ਰਹਿਣ ਦਿਓ, ਇਹ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ। ਇੰਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ, ਤੁਸੀਂ ਇੰਝ ਕਰੋ, ਇਹਨਾਂ ਦੀ ਪਰਚੀ ਬਣਾਓ। ਸ਼ੀਸ਼ੇ ਗਾੜੀ ਚੱਲ ਗਈ ਆ, ਸ਼ੀਸ਼ੇ ਸਾਣੀ ਕੰਨ 'ਚ ਪਾ ਕੇ ਵੇਖਣ ਡਈ ਆ, ਕਹਿੰਦੀ ਠੀਕ ਆ। ਘਰ ਵਾਲੇ ਨੂੰ ਕਹਿੰਦੀ ਮੈਂ ਵੀ ਠੀਕ ਤੇ ਲੱਗਣ ਦਾ ਆ। ਇਸੇ ਇੰਨਾ ਹੀ ਕੰਮ ਹੋਇਆ ਤੇ ਉਹਨੇ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਤਾ ਵਾ। ਸਾਨੂੰ ਬਾਅਦ 'ਚ ਸ਼ੱਕ ਹੋਇਆ ਵੀ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ। ਅਸੀਂ ਉਹ ਵੇਖਿਆ ਤੇ ਜੋੜਾ ਹੈਗਾ ਨਹੀਂ ਆ। ਮੈਨੂੰ ਕਹਿੰਦੀ ਪਰਚੀ ਬਣਾ, ਡੱਬੀ 'ਚ ਪੈਕ ਕਰੋ ਤੁਸੀਂ। ਮੈਂ ਡੱਬੀ 'ਚ ਪੈਕ ਕਰਨ ਦੇ, ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ਏਟੀਐਮ ਤੋਂ ਆਏ ਆ ਤੇ ਦੋ ਮਿੰਟ 'ਚ ਆ ਜਾਣਾ। ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮੈਂ ਆਈ। ਉਹ ਆਪਣਾ ਚੱਲ ਗਿਆ, ਚੱਲ ਗਈ ਆ ਤੇ ਮਗਰੇ ਹੀ ਉਹਦੇ ਘਰ ਵਾਲਾ ਚੱਲ ਗਿਆ।
ਕਿੰਨੇ ਵਾਰ ਸਮਾਂ ਸੀ?
ਦੋ ਪੌਣੇ ਕੁ ਦੋ ਟਾਈਮ ਦਾ ਹੈ।
ਪਹਿਲਾਂ ਵੀ ਕਦੇ ਇਹ ਆਏ ਨੇ ਦੁਕਾਨ ਤੇ?
ਪਹਿਲੋਂ ਕਦੀ ਨਹੀਂ ਆਏ।
ਦੱਸਿਆ ਕੁਛ ਉਹਨਾਂ ਨੇ ਵੀ ਅਸੀਂ ਕਿੱਥੋਂ ਆਏ ਆ, ਕਿੱਥੋਂ ਦੇ ਰਹਿਣ ਵਾਲੇ ਹਾਂ?
ਨਾ ਨਾ ਨਾ।
ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਆ।
ਕੀ ਕਹਿੰਦੇ ਹੋ, ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਇਹੋ ਕਰਦੇ ਵੀ ਉਹ ਚੋਰ ਫੜਿਆ ਜਾਵੇ। ਉਹਨੇ ਹੋਰ ਵਾਰਦਾਤਾਂ ਬੜੀਆਂ ਕੀਤੀਆਂ, ਸ਼ਹਿਰੋਂ ਵੀ ਸਾਨੂੰ ਫੋਟੋਆਂ ਕਿਸੇ ਨੇ ਭੇਜੀਆਂ ਵੀ ਸਾਡੀ ਦੁਕਾਨ ਤੇ ਵੀ ਕਰਕੇ ਗਏ ਆ।
ਦੁਕਾਨ ਤੇ CCTV ਲੱਗੀ ਹੋਈ ਹੈ?
ਸਾਡੇ ਲੱਗੇ ਆ।
ਕੈਮਰੇ 'ਚ ਆਏ ਨੇ ਉਹ?
ਹਾਂਜੀ, ਕੈਮਰੇ 'ਚ ਆਏ ਆ।
ਇੱਕ ਲੇਡੀ ਤੇ ਇੱਕ ਜੈਂਟਸ ਆ, ਇਹਨਾਂ ਨੇ ਲਿਖਾਇਆ ਦਰਖਾਸਤ ਤੇ ਕੰਪਲੇਂਟ ਆਈ ਆ। ਇਹ ਤਸਦੀਕ ਕਰਕੇ ਪਤਾ ਕਰਦੇ ਆ ਵੀ ਇਹ ਕੌਣ ਹੈ। ਇਹਨਾਂ ਬਾਰੇ ਪਤਾ ਲੱਗਾ ਵੀ ਇਹ ਹੋਰ ਵੀ ਇਹੋ ਜਿਹੀਆਂ ਵਾਰਦਾਤਾਂ ਕਰ ਰਹੇ ਆ। ਇੱਕ ਲੇਡੀ ਜੀ ਆ ਤੇ ਇਹਦੀ ਕੋਈ ਤਸਦੀਕ ਕਰਦੇ ਆ ਵੀ ਕੌਣ ਹੈ, ਕਿੱਥੋਂ ਦੀ ਹੈ, ਤੇ ਫਿਰ ਅਗਲੀ ਬਣਦੀ ਕਾਰਵਾਈ ਕਰਾਂਗੇ। ਕੰਪਲੇਂਟ ਇਸ ਪਾਈ ਹੈ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।